ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਜਿਸ ਤਰ੍ਹਾਂ ਕਿ ਪਤਾ ਹੈ, ਅਹਿਮਦਾਬਾਦ ਤੋਂ ਇੱਕ ਪਲੇਨ ਜਿਹੜਾ ਸੀ ਲੰਡਨ ਜਾਣ ਵਾਸਤੇ ਉਹਨੇ ਉਡਾਨ ਭਰੀ। 242 ਯਾਤਰੀ ਉਹਦੇ ਵਿੱਚ ਸਫ਼ਰ ਕਰਨ ਵਾਸਤੇ ਬੈਠੇ ਸਨ, ਪਰ ਉਹ ਸਫ਼ਰ ਉਹਨਾਂ ਦਾ ਆਖਰੀ ਸਫ਼ਰ ਬਣ ਕੇ ਰਹਿ ਗਿਆ। 242 ਦੇ ਵਿੱਚੋਂ ਘੜੀਆਂ ਪਲਾਂ ਦੇ ਵਿੱਚ ਹੀ 241 ਯਾਤਰੀ ਜਿਹੜੇ ਸਨ, ਉਹ ਪਲੇਨ ਕ੍ਰੈਸ਼ ਹੋਣ ਦੀ ਵਜ੍ਹਾ ਦੇ ਨਾਲ ਉਹ ਮਰ ਗਏ। ਤੇ ਇੱਕ ਯਾਤਰੀ ਜਿਹਦਾ ਨਾਮ ਹੈ ਰਮੇਸ਼, ਉਹ ਬਚ ਗਿਆ। ਉਸਨੇ ਆਪਾਤਕਾਲੀਨ ਖਿੜਕੀ ਤੋਂ, ਜਿਸ ਤਰ੍ਹਾਂ ਮੈਂ ਸੁਣਿਆ ਵੇਖਿਆ ਖਬਰਾਂ ਦੇ ਵਿੱਚ, ਉਸਨੇ ਕੁਝ ਦੂਰੀ ਤੋਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ। ਇਹ ਇੱਕ ਐਸਾ ਅਚਰਜ ਹੈ ਕਿ ਜਿੱਥੇ ਯਾਤਰੀ ਜਿਹੜੇ ਨੇ ਉਹ ਮਰ ਜਾਂਦੇ ਹਨ, ਉਹਨਾਂ ਦੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀ ਜੀਵ ਆਤਮਾ ਨੂੰ ਵੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹਨਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਮਿਲੇ, ਉਹਨਾਂ ਦੇ ਪਰਿਵਾਰ ਭਾਣੇ ਦੇ ਵਿੱਚ ਰਹਿਣ। ਬਹੁਤ ਹੀ ਦੁਖਦਾਈ ਇਹ ਖਬਰ, ਬਹੁਤ ਵੱਡਾ ਹਾਦਸਾ ਜਿਹੜਾ ਭਾਰਤ ਵਰਸ਼ ਦੇ ਵਿੱਚ ਹੋਇਆ, ਇਹ ਉਹਨਾਂ ਪਰਿਵਾਰਾਂ ਵਾਸਤੇ ਬਹੁਤ ਇੱਕ ਦੁਖਦਾਈ ਘਟਨਾ ਹੈ। ਛੋਟੇ ਛੋਟੇ ਬੱਚੇ ਵੀ ਉਸ ਪਲੇਨ ਦੇ ਵਿੱਚ ਸਫ਼ਰ ਕਰਨ ਡਏ ਸਨ। ਮੈਂ ਅਰਜ਼ ਇਹ ਕਰਨੀ ਚਾਹੁੰਦਾ ਕਿ ਉਹ ਇੱਕ ਬੰਦਾ ਜਿਹੜਾ ਬਚਿਆ ਰਮੇਸ਼, ਪਰਮੇਸ਼ਰ ਨੇ ਜਿੱਥੇ ਉਹ 242 ਦੇ ਵਿੱਚੋਂ 241 ਜਿਹੜੇ ਜੀਵ ਹਨ, ਪਰਮੇਸ਼ਰ ਨੇ ਉਹਨਾਂ ਦੇ ਵਿੱਚੋਂ ਇੱਕ ਨੂੰ ਬਚਾਇਆ। ਜਿੱਥੇ ਉਹਨਾਂ ਲੋਕਾਂ ਦੇ ਮਰਨ ਦੇ ਨਾਲ ਸਾਨੂੰ ਇਹ ਮੈਸੇਜ ਮਿਲਦਾ ਹੈ ਕਿ ਜ਼ਿੰਦਗੀ ਜਿਹੜੀ ਇਹ ਇੱਕ ਪਾਣੀ ਦੇ ਬੁਲਬੁਲੇ ਦੇ ਵਾਂਗ ਹੈ, ਕਿਸੇ ਵੇਲੇ ਵੀ ਉਹ ਬੁਲਬੁਲਾ ਜਿਹੜਾ ਹੈ ਫਟ ਸਕਦਾ ਹੈ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਲਿਖਦੇ ਨੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਇਸ ਸੰਸਾਰ ਦੀ ਰਚਨਾ ਇਸ ਤਰ੍ਹਾਂ ਦੀ ਬਣਾਈ ਹੈ ਪਰਮੇਸ਼ਰ ਨੇ ਕਿ ਜਿਸ ਤਰ੍ਹਾਂ ਪਾਣੀ ਦਾ ਇੱਕ ਬੁਲਬੁਲਾ ਹੁੰਦਾ ਹੈ, ਮੀਂਹ ਪੈਂਦਾ ਹੈ ਤੇ ਮੀਂਹ ਪੈਣ ਦੇ ਨਾਲ ਪਾਣੀ ਦੇ ਵਿੱਚ ਬੁਲਬੁਲਾ ਬਣਦਾ ਹੈ ਤੇ ਸਾਡੇ ਵੇਂਹਦਿਆਂ ਵੇਂਹਦਿਆਂ ਹੀ ਇੱਕ ਨਿਮਖ ਦੇ ਵਿੱਚ, ਅੱਖ ਝਪਕਣ ਜਿੰਨੇ ਸਮੇਂ ਦੇ ਵਿੱਚ ਹੀ ਉਹ ਬੁਲਬੁਲਾ ਜਿਹੜਾ ਉਹ ਸਮਾਪਤ ਹੋ ਜਾਂਦਾ ਹੈ। ਇੰਨੀ ਕੁ ਜ਼ਿੰਦਗੀ ਹੈ ਸਾਡੀ।
ਪਰਮੇਸ਼ਰ ਨੇ, ਪ੍ਰਮਾਤਮਾ ਨੇ ਸਾਨੂੰ ਇਸ ਘਟਨਾ ਦੁਆਰਾ ਇਹ ਸਮਝਾਉਣਾ ਚਾਹਿਆ, ਫਿਰ ਤੋਂ ਸਾਨੂੰ ਚੇਤਾ ਕਰਾਇਆ ਹੈ। ਰੋਜ਼ ਹੀ ਸਾਡੇ ਸਾਹਮਣੇ ਕਈ ਜੀਵ ਚੜ੍ਹਾਈ ਕਰਦੇ ਨੇ, ਕਈ ਮਰਦੇ ਨੇ, ਪਰ ਇਸ ਮਾਇਆ ਦੇ ਮੰਡਲ ਦੇ ਵਿੱਚ ਅਸੀਂ ਉਸ ਮਰਨ ਨੂੰ, ਉਸ ਸੱਚ ਨੂੰ, ਉਸ ਮੌਤ ਨੂੰ ਵਿਸਾਰ ਕੇ ਬੈਠੇ ਹੋਏ ਹਾਂ। ਇਹ ਮਾਇਆ ਐਸੀ ਹੈ, ਇਸ ਮਾਇਆ ਨੇ ਉਸ ਪਰਮੇਸ਼ਰ ਨੂੰ ਭੁਲਾ ਦਿੱਤਾ। ਉਹ ਪਰਮੇਸ਼ਰ ਜਿਹੜਾ ਘਟ ਘਟ ਦੇ ਵਿੱਚ ਵਿਆਪ ਰਿਹਾ ਹੈ, ਘਟ ਘਟ ਦੇ ਵਿੱਚ ਵਿਰਾਜਮਾਨ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਸ ਪਰਮੇਸ਼ਰ ਨੂੰ ਇਸ ਮਾਇਆ ਨੇ ਛੁਪਾ ਲਿਆ, ਸਾਡੇ ਸਾਰਿਆਂ ਦੇ ਉੱਤੇ ਉਸ ਮਾਇਆ ਨੇ ਪਰਦਾ ਪਾਇਆ ਹੋਇਆ, ਜਿਸ ਕਰਕੇ ਸਾਨੂੰ ਮੌਤ ਜਿਹੜੀ ਉਹ ਚੇਤੇ ਨਹੀਂ ਹੈ। ਸਿਆਣੇ ਮਹਾਤਮਾ ਕਹਿੰਦੇ ਨੇ, ਮਹਾਪੁਰਸ਼ ਕਹਿੰਦੇ ਨੇ, ਸਤਪੁਰਸ਼ ਕਹਿੰਦੇ ਨੇ, ਹਰ ਦਿਨ ਨੂੰ ਇਸ ਤਰ੍ਹਾਂ ਸਮਝਣਾ ਚਾਹੀਦਾ ਹੈ ਕਿ ਇਹ ਅੱਜ ਮੇਰਾ ਆਖਰੀ ਦਿਨ ਹੈ। ਹਰ ਦਿਨ ਇਸ ਤਰ੍ਹਾਂ ਸਿਮਰਨ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਪਰਮੇਸ਼ਰ ਨੂੰ ਯਾਦ ਕਰਨਾ ਚਾਹੀਦਾ ਹੈ ਕਿ ਅੱਜ ਮੇਰੀ ਜੇ ਮੌਤ ਹੋ ਜਾਵੇ ਤੇ ਮੈਂ ਪਰਮੇਸ਼ਰ ਨੂੰ ਯਾਦ ਕਰਦਾ ਹੋਇਆ, ਮੈਂ ਸਿਮਰਨ ਕਰਦਾ ਹੋਇਆ ਮਰਾਂ। ਇਹ ਸਤਿਗੁਰੂ ਜੀ ਨੇ ਇੱਕ ਮੈਸੇਜ ਦਿੱਤਾ ਸਾਨੂੰ ਕਿ ਵੈਸੇ ਵੀ ਇਹ ਜ਼ਿੰਦਗੀ ਇੱਕ ਸਫ਼ਰ ਹੈ, ਅਸੀਂ ਇੱਥੋਂ ਸਫ਼ਰ ਕਰਦੇ ਹੋਏ ਲੰਘ ਰਹੇ, ਅਸੀਂ ਇੱਥੇ ਰਹਿ ਨਹੀਂ ਰਹੇ, ਅਸੀਂ ਇੱਥੇ ਸਫ਼ਰ ਕਰਨ ਡਏ ਹਾਂ। ਜਿੱਥੇ ਸਾਡਾ ਸਫ਼ਰ ਮੁੱਕ ਗਿਆ, ਉੱਥੇ ਸਾਨੂੰ ਬੱਸ ਤੋਂ ਉਤਰਨਾ ਪੈਣਾ ਹੈ। ਉਹਨਾਂ 241 ਯਾਤਰੀ ਜਿਹੜੇ ਉਸ ਪਲੇਨ ਦੇ ਵਿੱਚ ਖਤਮ ਹੋਏ ਨੇ, ਮਰੇ ਨੇ, ਉਹਨਾਂ ਦਾ ਇਸ ਤਰ੍ਹਾਂ ਦਾ ਹੀ ਇਕੱਠਿਆਂ ਦਾ ਸੰਜੋਗ ਲਿਖਿਆ ਸੀ ਪਰਮੇਸ਼ਰ ਨੇ। ਉਹਨਾਂ ਨੇ ਸਾਰਿਆਂ ਨੇ ਉਸ ਪਲੇਨ ਦੇ ਵਿੱਚ ਬੈਠਣਾ ਸੀ, ਸਫ਼ਰ ਕਰਨਾ ਸੀ ਤੇ ਉਹਨਾਂ ਸਾਰਿਆਂ ਦਾ ਇਸ ਤਰ੍ਹਾਂ ਦਾ ਮਰਨਾ ਪਹਿਲਾਂ ਹੀ ਲਿਖਿਆ ਹੋਇਆ ਸੀ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੋ ਵੀ ਸੰਸਾਰ ਦੇ ਵਿੱਚ ਘਟਨਾ ਵਰਤਦੀ ਹੈ, ਉਹ ਪਹਿਲਾਂ ਤੋਂ ਹੀ ਨਿਸ਼ਚਿਤ ਹੁੰਦੀ ਹੈ, ਉਹ ਪਹਿਲਾਂ ਤੋਂ ਹੀ ਨਿਯਤ ਹੁੰਦੀ ਹੈ ਕਿ ਇਸ ਤਰ੍ਹਾਂ ਹੋਣਾ, ਇਹਨਾਂ ਦੀ ਮੌਤ ਇਸ ਤਰ੍ਹਾਂ ਹੋਵੇਗੀ, ਪਹਿਲਾਂ ਹੀ ਲਿਖਿਆ ਹੋਇਆ ਸੀ। ਪਰਮੇਸ਼ਰ ਦੇ ਲਿਖੇ ਹੋਏ ਨੂੰ ਕੋਈ ਬਦਲ ਨਹੀਂ ਸਕਦਾ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨਾ ਮੇਟਤ ਕੋਊ। ਉਹਨਾਂ ਸਾਰਿਆਂ ਦਾ ਇਸ ਤਰ੍ਹਾਂ ਹੀ ਜਾਣਾ, ਉਹਨਾਂ ਨੇ ਇਕੱਠੇ ਬੈਠਣਾ ਸੀ, ਸਫ਼ਰ ਕਰਨ ਵਾਸਤੇ ਤੁਰਨਾ ਸੀ ਤੇ ਉਹ ਸਫ਼ਰ ਉਹਨਾਂ ਦਾ ਆਖਰੀ ਸਫ਼ਰ ਜਿਹੜਾ ਸੀ ਉਹ ਬਣਨਾ ਸੀ। ਇਸੇ ਤਰ੍ਹਾਂ ਇਹ ਪਹਿਲਾਂ ਲਿਖਿਆ ਹੋਇਆ ਸੀ। ਮੈਂ ਗੱਲ ਕਰਾਂ ਉਸ ਇੱਕ ਯਾਤਰੀ ਦੀ, ਜਿੱਥੇ ਪਰਮੇਸ਼ਰ ਨੇ ਸਾਨੂੰ ਇਹ 241 ਜਿਹੜੇ ਮਰੇ ਨੇ, ਇਹਨਾਂ ਤੋਂ ਸਾਨੂੰ ਇਹ ਮੈਸੇਜ ਦਿੱਤਾ ਹੈ, ਭਾਈ ਪਰਮੇਸ਼ਰ ਨੂੰ ਯਾਦ ਕਰੋ, ਮੌਤ ਸਾਰਿਆਂ ਦੇ ਉੱਪਰ ਮੰਡਰਾ ਰਹੀ ਹੈ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ, ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ।
ਮੌਤ ਸਾਡੇ ਸਾਰਿਆਂ ਦੇ ਉੱਪਰ ਮੰਡਰਾ ਰਹੀ ਹੈ। ਜਮਰੂਪ ਬਿੱਲਾ ਜਿਹੜਾ ਹੈ, ਉਹ ਝਪੱਟਾ ਮਾਰਨ ਵਾਸਤੇ ਸਾਨੂੰ ਤਿਆਰ ਬੈਠਾ ਹੋਇਆ ਹੈ। ਕਦੋਂ ਮੌਤ ਆ ਜਾਣੀ ਹੈ? ਨਹਿ ਬਾਰਿਕ ਨਹਿ ਜੋਬਨੈ ਨਹਿ ਬਿਰਧੀ ਕਛ ਬੰਧ, ਉਹ ਬੇਰਾ ਨਹ ਬੂਝੀਐ ਜੋ ਆਏ ਪਰੈ ਜਮ ਫੰਦ। ਉਸ ਵੇਲੇ ਦਾ ਕਿਸੇ ਨੂੰ ਨਹੀਂ ਪਤਾ, ਕਦੋਂ ਮੌਤ ਨੇ ਆ ਜਾਣਾ ਹੈ, ਕਿਸੇ ਨੂੰ ਨਹੀਂ ਪਤਾ। ਹੁਣ ਇਹ 241 ਜਿਹੜੇ ਮਰੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੀ ਜੀਵ ਆਤਮਾ ਨੂੰ ਸ਼ਾਂਤੀ ਮਿਲੇ, ਪਰਿਵਾਰਾਂ ਨੂੰ ਸ਼ਾਂਤੀ ਮਿਲੇ। ਉਹ ਜਿਹੜਾ ਇੱਕ ਰਮੇਸ਼ ਬਚ ਗਿਆ, ਹੁਣ ਆਪਾਂ ਉਹਦੀ ਗੱਲ ਕਰ ਲਈਏ। ਪਰਮੇਸ਼ਰ ਨੇ ਇੱਕ ਮੈਸੇਜ ਸਾਨੂੰ ਇਹ ਵੀ ਦਿੱਤਾ ਹੈ ਕਿ ਜਿਹਨੂੰ ਮੈਂ ਰੱਖਣਾ ਚਾਹੁੰਦਾ ਵਾਂ, ਉਹਨੂੰ ਕੋਈ ਮਾਰ ਨਹੀਂ ਸਕਦਾ। ਉਹ ਜਿਹੜੇ ਇੰਨੇ ਮਰ ਗਏ ਨੇ 241, ਉਹਨਾਂ ਦੇ ਵਿੱਚ ਇਹ ਵੀ ਮਰ ਸਕਦਾ ਸੀ, ਪਰ ਪਰਮੇਸ਼ਰ ਨੇ ਇਹ ਇੱਕ ਵੱਡਾ ਸੰਦੇਸ਼ ਸੰਸਾਰ ਵਾਲਿਆਂ ਨੂੰ, ਇੱਕ ਵੱਡਾ ਮੈਸੇਜ ਉਸ ਬਲਦੀ ਅੱਗ ਦੇ ਵਿੱਚੋਂ ਉਸ ਪ੍ਰਾਣੀ ਨੂੰ ਰੱਖ ਕੇ ਇਹ ਦਿੱਤਾ ਹੈ ਕਿ ਮੈਂ ਅੱਗ ਦੇ ਵਿੱਚ ਵੀ ਰੱਖ ਸਕਦਾ ਵਾਂ। ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ। ਜਿਹੜਾ ਅਗਨੀ ਦੇ ਵਿੱਚ ਵੀ ਰੱਖਦਾ ਹੈ, ਉਹਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਜਿਸ ਰਾਖੈ ਤਿਸ ਕੋਇ ਨਾ ਮਾਰੈ, ਸੋ ਮੂਆ ਜਿਸ ਮਨਹੁ ਵਿਸਾਰੈ। ਜਿਹਨੂੰ ਪਰਮੇਸ਼ਰ ਰੱਖਦਾ ਹੈ, ਉਹਨੂੰ ਕੋਈ ਮਾਰ ਨਹੀਂ ਸਕਦਾ। ਜਿਸਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ। ਜਿਹਨੂੰ ਉਹ ਪਰਮੇਸ਼ਰ ਰੱਖ ਲਏ, ਉਹਨੂੰ ਦੁਸ਼ਮਣ ਕਿੱਥੇ ਮਾਰ ਸਕਦਾ ਹੈ? ਜਿਹਦੀ ਵਧੀ ਹੋਈ, ਆਪਾਂ ਕਹਿ ਦਿੰਦੇ ਹਾਂ ਕਿ ਉਹਦੀ ਵਧੀ ਸੀ, ਉਹਨੂੰ ਪਰਮੇਸ਼ਰ ਨੇ ਰੱਖਿਆ। ਇਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਇੱਕ ਵੱਡਾ ਮੈਸੇਜ ਦੇ ਰਿਹਾ ਹੈ। ਉਹਨੇ ਆਪਣੀ ਹੋਂਦ ਨੂੰ ਪ੍ਰਗਟਾਇਆ ਹੈ ਕਿ ਇਹ ਸੰਸਾਰ ਨੂੰ ਚਲਾਉਣ ਵਾਲਾ ਉਹ ਪਰਮੇਸ਼ਰ ਆ। ਮੇਰੀ ਮਰਜ਼ੀ ਤੋਂ ਬਗੈਰ ਨਾ ਕੋਈ ਮਰ ਸਕਦਾ ਹੈ ਤੇ ਨਾ ਕੋਈ ਜੀ ਸਕਦਾ ਹੈ। ਜਿਹਨੂੰ ਉਹ ਚਾਹੁੰਦਾ ਹੈ, ਉਹ ਉਹਨੂੰ ਮਾਰਦਾ ਹੈ, ਜਿਹਨੂੰ ਉਹ ਚਾਹੁੰਦਾ ਹੈ, ਉਹਨੂੰ ਬਚਾ ਲੈਂਦਾ ਹੈ। ਉਹ ਤੇ ਜਿਹਨੂੰ ਉਹ ਪਰਮੇਸ਼ਰ ਚਾਹਵੇ ਨਾ, ਬਿਨਾਂ ਸਾਹਾਂ ਤੋਂ ਵੀ ਬਚਾ ਲੈਂਦਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਪ੍ਰਭੂ ਨੂੰ ਭਾਉਂਦਾ ਹੋਵੇ, ਜੇ ਉਹਨੂੰ ਚੰਗਾ ਲੱਗਦਾ ਹੈ ਨਾ, ਤੇ ਬਿਨਾਂ ਸਾਹਾਂ ਤੋਂ ਵੀ ਉਹ ਰੱਖ ਲੈਂਦਾ ਹੈ। ਸੋ ਇਹ ਵੀ ਪਰਮੇਸ਼ਰ ਨੇ ਇੱਕ ਵੱਡਾ ਮੈਸੇਜ ਸਾਨੂੰ ਦਿੱਤਾ ਹੈ ਕਿ ਜਿਹਦੇ ਵੱਲ ਪਰਮੇਸ਼ਰ ਹੈ, ਜਿਹਦੇ ਵੱਲ ਅਕਾਲ ਪੁਰਖ ਹੈ, ਜਿਹਨੂੰ ਰੱਬ ਬਚਾਉਣਾ ਚਾਹੁੰਦਾ ਹੈ, ਉਹਨੂੰ ਕੋਈ ਮਾਰ ਨਹੀਂ ਸਕਦਾ। ਨਹੀਂ ਤੇ ਜਿੱਥੇ ਉਹ ਸਾਰੇ 241 ਅੱਗ ਦੇ ਵਿੱਚ ਸੜ ਕੇ ਮਰ ਗਏ ਨੇ, ਇਹ ਵੀ ਮਰ ਸਕਦਾ ਸੀ। ਸੋ ਉਸ ਪਰਮੇਸ਼ਰ ਨੂੰ, ਉਸ ਦਿਆਲੂ ਪ੍ਰਭੂ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ, ਜਿਹੜਾ ਕਿ ਮਿਰਤਕ ਕਉ ਜੀਵਾਲਨ ਹਾਰ, ਭੂਖੇ ਕਉ ਦੇਵਤ ਆਧਾਰ। ਇਸ ਤਰ੍ਹਾਂ ਦਾ ਜਿਹੜਾ ਪਰਮੇਸ਼ਰ ਆ, ਜਿਹੜਾ ਅੱਗ ਦੇ ਵਿੱਚ ਰੱਖਦਾ ਹੈ, ਜਲ ਦੇ ਵਿੱਚ ਰੱਖ ਲੈਂਦਾ ਹੈ। ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਸੋ ਉਸ ਪਰਮੇਸ਼ਰ ਨੂੰ ਹਮੇਸ਼ਾ ਹੀ ਯਾਦ ਕਰਨਾ ਚਾਹੀਦਾ ਹੈ, ਉਸ ਰੱਬ ਨੂੰ ਹਮੇਸ਼ਾ ਹੀ ਸਿਮਰਨਾ ਚਾਹੀਦਾ ਹੈ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਜਿਸ ਨੇ ਇਹ ਜੀਵਨ ਦਿੱਤਾ ਹੈ। ਜਿੰਨਾ ਕੁ ਚਿਰ ਇਹ ਜੀਵਨ ਹੈ, ਉਹਦਾ ਸਿਮਰਨ ਕਰਦੇ ਰਹੀਏ, ਉਹਨੂੰ ਯਾਦ ਕਰਦੇ ਰਹੀਏ।
ਉਹਦਾ ਧੰਨਵਾਦ ਕਰਦੇ ਰਹੀਏ। ਸੋ ਜ਼ਿੰਦਗੀ ਦਾ ਕਿਹੜਾ ਦਿਨ ਆਖਰੀ ਦਿਨ ਹੋ ਜਾਣਾ ਹੈ, ਕਿਹੜੀ ਰਾਤ ਆਖਰੀ ਹੋ ਜਾਣੀ ਹੈ, ਕੋਈ ਪਤਾ ਨਹੀਂ। ਉਸ ਮੌਤ ਨੂੰ, ਉਸ ਮਰਨ ਨੂੰ ਹਮੇਸ਼ਾ ਹੀ ਆਪਾਂ ਯਾਦ ਰੱਖੀਏ। ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਸਵਾਲ ਕੀਤਾ ਸੀ ਪੈਂਦੇ ਖਾਨ ਨੇ ਕਿ ਸੱਚੇ ਪਾਤਸ਼ਾਹ, ਤੁਸੀਂ ਮੇਰੇ ਜਿੰਨੇ ਤਗੜੇ ਨਹੀਂ ਹੋਏ, ਮੇਰੇ ਜਿੰਨੇ ਤੁਸੀਂ ਬਲਵਾਨ ਨਹੀਂ। ਸਤਿਗੁਰੂ ਜੀ ਕਹਿੰਦੇ ਨੇ, ਕੋਈ ਨਹੀਂ, ਦੱਸਾਂਗੇ ਤੈਨੂੰ। ਇੱਕ ਦਿਨ ਸਤਿਗੁਰੂ ਜੀ ਬਚਨ ਕੀਤਾ, ਪੈਂਦੇ ਖਾਂ, ਤੂੰ ਅੱਜ ਤੋਂ 8ਵੇਂ ਦਿਨ ਨੂੰ ਮਰ ਜਾਣਾ, ਚੜ੍ਹਾਈ ਕਰ ਜਾਣਾ। ਹੁਣ ਜਿਸ ਬੰਦੇ ਨੂੰ ਪਤਾ ਲੱਗ ਜਾਏ ਕਿ ਮੈਂ 8ਵੇਂ ਦਿਨ ਨੂੰ ਮਰ ਜਾਣਾ, ਤੇ ਉਸ ਬੰਦੇ ਦੀ ਕੀ ਹਾਲਤ ਹੋਵੇਗੀ। ਪੈਂਦੇ ਖਾਨ ਨੂੰ ਖਾਣਾ ਪੀਣਾ, ਹੱਸਣਾ ਸੌਣਾ ਸਾਰਾ ਕੁਝ ਵਿਸਰ ਗਿਆ, ਸੁੱਕ ਕੇ ਤੀਲੇ ਵਾਂਗਰ ਹੋ ਗਿਆ ਚਿੰਤਾ ਦੇ ਵਿੱਚ, ਫਿਕਰ ਦੇ ਵਿੱਚ ਕਿ ਮੈਂ 8ਵੇਂ ਦਿਨ ਨੂੰ ਮਰ ਜਾਣਾ ਹੈ, ਮੌਤ ਹੋ ਜਾਣੀ ਹੈ। 8ਵੇਂ ਦਿਨ ਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਪੈਂਦੇ ਖਾਂ ਦੇ ਕੋਲ ਗਏ, ਜਾ ਕੇ ਬਚਨ ਕੀਤਾ, ਪੈਂਦੇ ਖਾਂ, ਤੂੰ ਨਹੀਂ ਹੁਣ ਮਰਦਾ। ਤੂੰ ਸਵਾਲ ਕੀਤਾ ਸੀ ਨਾ, ਤੂੰ ਮੈਨੂੰ ਪੁੱਛਿਆ ਸੀ ਕਿ ਤੁਸੀਂ ਮੇਰੇ ਜਿੰਨੇ ਤਗੜੇ ਬਲਵਾਨ ਕਿਉਂ ਨਹੀਂ ਹੋਏ। ਤੈਨੂੰ ਤੇ ਆ ਹੁਣ ਥੋੜੇ ਦਿਨ ਹੋਏ ਨੇ ਮੌਤ ਚੇਤੇ ਆਈ ਏ ਤੇ ਤੇਰਾ ਕੀ ਹਾਲ ਹੋ ਗਿਆ, ਸੁੱਕ ਕੇ ਤੀਲੇ ਵਾਂਗਰ ਹੋ ਗਿਆ। ਉਹ ਮੌਤ ਸਾਨੂੰ ਹਮੇਸ਼ਾ ਹੀ ਚੇਤੇ ਰਹਿੰਦੀ, ਅਸੀਂ ਸਦਾ ਹੀ ਉਸ ਮਰਨ ਨੂੰ, ਮੌਤ ਨੂੰ ਚੇਤੇ ਕਰਦੇ ਰਹਿੰਦੇ ਹਾਂ, ਚੇਤੇ ਵਿੱਚ ਰੱਖਦੇ ਹਾਂ। ਇਸ ਕਰਕੇ ਮੈਂ ਤੇਰੇ ਨਾਲੋਂ ਤਗੜਾ ਨਹੀਂ ਹੋਇਆ, ਮੈਂ ਤੇਰੇ ਨਾਲੋਂ ਮਾੜਾ ਹਾਂ। ਉਹ ਮੌਤ ਨੂੰ ਜਿਹੜਾ ਚੇਤੇ ਰੱਖੇਗਾ, ਪਰਮੇਸ਼ਰ ਦਾ ਭੈ ਜਿਹੜਾ ਰੱਖੇਗਾ, ਉਹ ਪਰਮੇਸ਼ਰ ਦਾ ਭੈ, ਪਰਮੇਸ਼ਰ ਦਾ ਡਰ ਉਹਨੂੰ ਸਾਰੇ ਡਰਾਂ ਤੋਂ ਮੁਕਤ ਕਰ ਦੇਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਭ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ। ਧੰਨਵਾਦ, ਸਤਿ ਸ੍ਰੀ ਅਕਾਲ।